सूरज चांद रहेगा, बाबा तेरा नाम रहेगा। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅਸੀਂ ਅੱਜ ਮੌਜੂਦ ਹਾਂ ਰਾਜਪੁਰਾ ਦੇ ਫੁਹਾਰਾ ਚੌਂਕ ਤੇ, ਜਿੱਥੇ ਕਿ ਬਾਬਾ ਅੰਬੇਦਕਰ ਸਾਹਿਬ ਦੀ ਮੂਰਤੀ ਲੱਗੀ ਹੋਈ ਹੈ। ਉਰੇ ਇੱਕ ਐਸਸੀ ਭਾਈਚਾਰੇ ਵੱਲੋਂ ਪ੍ਰੋਗਰਾਮ ਜਿਹੜਾ ਹੈਗਾ ਲਿਖਿਆ ਗਿਆ, ਜਿੱਥੇ ਅਸੀਂ ਪਹੁੰਚੇ ਹਾਂ। ਉਰੇ ਪਹੁੰਚ ਕੇ ਸਾਨੂੰ ਇੱਕ ਜਿਹੜੀ ਸਭ ਤੋਂ ਵਧੀਆ ਚੀਜ਼ ਜਿਹੜੀ ਲੱਗੀ ਹੈ, ਜਿਵੇਂ ਕਿ ਜਦੋਂ ਬਾਬਾ ਸਾਹਿਬ ਦੀ ਕੋਈ ਜਯੰਤੀ ਮਨਾਈ ਜਾਂਦੀ ਹੈ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ ਹੈ, ਕਿਸੇ ਹੋਰ ਗੁਰੂ ਪੀਰ ਪੈਗੰਬਰ ਦੀ ਜਯੰਤੀ ਮਨਾਈ ਜਾਂਦੀ ਹੈ, ਉੱਥੇ ਅਕਸਰ ਕੜ੍ਹੀ ਚੌਲਾਂ ਦੇ ਲੰਗਰ ਜਾਂ ਕੋਈ ਹੋਰ ਲੰਗਰ ਲਾਏ ਜਾਂਦੇ ਆ। ਉਰੇ ਜਿਹੜੀ ਇੱਕ ਚੀਜ਼ ਖਾਸ ਦੇਖਣ ਨੂੰ ਮਿਲੀ ਹੈ, ਉਹ ਤੁਹਾਨੂੰ ਦੱਸ ਦਈਏ ਕਿ ਉਰੇ ਜਿਹੜਾ ਲੰਗਰ ਲਗਾਇਆ ਗਿਆ, ਇਹਨਾਂ ਵੱਲੋਂ ਪੌਦਿਆਂ ਦਾ ਲੰਗਰ ਲਗਾਇਆ ਗਿਆ ਕਿ ਜਿਹੜੇ ਪੌਦੇ ਆ, ਇੱਕ ਹਰਿਆਲੀ ਦਾ ਲੰਗਰ ਲਗਾਇਆ ਗਿਆ। ਹਰਿਆਲੀ ਦਾ ਉਹ ਲੰਗਰ ਤਾਂ ਕਿ ਜਿਹੜੀ ਇੱਕ ਲੋਕਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਇੱਕ ਹਰਿਆਲੀ, ਜਿਵੇਂ ਕਿ ਰੰਗਦਾਰ ਬੂਟੇ ਹੋ ਗਏ, ਫੁੱਲਦਾਰ ਬੂਟੇ ਹੋ ਗਏ ਤੇ ਇੱਕ ਦਰਖਤ ਜਿਵੇਂ ਕਿ ਨਿੰਮ ਦਾ ਦਰਖਤ ਹੋ ਗਿਆ, ਇੱਕ ਰੋਡਾਂ ਦੇ ਉੱਪਰ ਜਿਹੜੇ ਦਰਖਤ ਲੱਗੇ ਨੇ ਉਹਨਾਂ ਨੂੰ ਲੈ ਕੇ, ਮਤਲਬ ਕੁੱਲ ਮਿਲਾ ਕੇ ਜਿਹੜਾ ਉਰੇ ਇੱਕ ਲੰਗਰ ਲਗਾਇਆ ਗਿਆ, ਉਹ ਐਸੀ ਹਰਿਆਲੀ ਦਾ ਲੰਗਰ ਲਗਾਇਆ ਗਿਆ। ਇੱਕ ਉਹਨਾਂ ਨੂੰ ਛੱਡ ਕੇ ਗੱਲਬਾਤ ਕਰ ਲੈਂਦੇ ਹਾਂ, ਜਿਵੇਂ ਕਿ ਸਾਡੀ ਥੋੜ੍ਹੀ ਦੇਰ ਪਹਿਲਾਂ ਵੀ ਗੱਲ ਹੋਈ ਸੀ ਜੈ ਭੀਮ ਮੰਚ ਦੇ ਪ੍ਰਧਾਨ ਸੁਖਜਿੰਦਰ ਸੁੱਖੀ ਜੀ ਨਾਲ। ਉਹਨਾਂ ਦੱਸਿਆ ਕਿ ਲੋਕ ਅਕਸਰ ਜਿਹੜਾ ਲੰਗਰ ਲਾਉਂਦੇ ਨੇ, ਉਹ ਕੜ੍ਹੀ ਚੌਲ ਦਾ ਲੰਗਰ ਲਾਉਂਦੇ ਨੇ ਬਾਬਾ ਸਾਹਿਬ ਦੀ ਜਯੰਤੀ ਤੇ, ਪਰ ਅਸੀਂ ਜਿਹੜਾ ਇੱਕ ਲੰਗਰ ਲਗਾਇਆ ਗਿਆ, ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹਨਾਂ ਵੱਲੋਂ ਇੱਕ ਪੌਦਿਆਂ ਦਾ ਤੇ ਇੱਕ ਫੁੱਲਾਂ ਦਾ ਲੰਗਰ ਲਗਾਇਆ ਗਿਆ ਤਾਂ ਕਿ ਇਸ ਜ਼ਮੀਨ ਨੂੰ, ਇਸ ਰੂਏ ਜ਼ਮੀਨ ਨੂੰ ਇੱਕ ਹਰੀ ਭਰੀ ਬਣਾ ਸਕੀਏ। ਅਸੀਂ ਗੱਲਬਾਤ ਕਰ ਲੈਂਦੇ ਹਾਂ ਸੁਖਜਿੰਦਰ ਸਿੰਘ ਸੁੱਖੀ, ਜਿਹੜੇ ਕਿ ਜੈ ਭੀਮ ਮੰਚ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਤੇ ਉਹਨਾਂ ਦੇ ਹੋਰ ਨੁਮਾਇੰਦਿਆਂ ਨਾਲ ਕਿ ਇਸ ਬਾਰੇ ਉਹਨਾਂ ਦਾ ਕੀ ਕਹਿਣਾ।
ਅੱਜ ਦਾ ਪ੍ਰੋਗਰਾਮ ਜਿਹੜਾ ਬਾਬਾ ਸਾਹਿਬ ਦੀ 133ਵੇਂ ਜਨਮ ਦਿਵਸ ਨੂੰ ਸਮਰਪਿਤ ਹੈ, ਜਿਹੜਾ ਅਸੀਂ ਅੱਜ ਜਿਹੜਾ ਹੈ ਪੌਦਿਆਂ ਦਾ ਲੰਗਰ ਲਾ ਕੇ ਜਿਹੜਾ ਉਹ ਜਿਹੜਾ ਦਿਹਾੜਾ ਮਨਾ ਰਹੇ ਹਾਂ। ਸਤਿਕਾਰਯੋਗ ਮਾਤਾ ਜੀ ਸੀਗੇ, ਉਹਨਾਂ ਨੂੰ ਪੌਦਿਆਂ ਨਾਲ ਬਹੁਤ ਪਿਆਰ ਸੀਗਾ ਤੇ ਉਹਨਾਂ ਦੇ ਜਦ ਮੌਤ ਹੋਈ ਆ, ਉਸ ਤੇ ਅਸੀਂ ਸੋਚ ਲਿਆ ਸੀ ਪਹਿਲਾਂ ਹੀ ਕਿ ਅਸੀਂ ਉਹਨਾਂ ਦੀ ਬਰਸੀ ਮੌਕੇ ਅਸੀਂ ਪੌਦਿਆਂ ਦਾ ਲੰਗਰ ਲਾਏਂਗੇ ਤੇ ਜਿਹੜਾ ਅੰਬੇਦਕਰ ਜਯੰਤੀ ਦੇ ਮੌਕੇ ਵੱਧ ਸਾਨੂੰ ਕੋਈ ਜਿਹੜੀ ਦਿਖਿਆ ਨਹੀਂ ਦਿਨ ਕਿ ਇਸ ਦਿਨ ਅਸੀਂ ਜਿਹੜੇ ਹੈ ਉਹ ਦੋ ਦਿਹਾੜੇ ਇਕੱਠੇ ਹੋ ਜਾਏਂਗੇ ਕਿ ਉਹਨਾਂ ਵੱਲੋਂ ਅਸੀਂ ਜਿਹੜਾ ਹੈ ਇਹ ਪੌਦਿਆਂ ਦਾ ਲੰਗਰ ਹੋ ਜਾਏਗਾ ਤੇ ਪਰਿਆਵਰਨ ਨੂੰ, ਨੇਚਰ ਨੂੰ ਜਿਹੜਾ ਪੇ ਬੈਕ ਹੋ ਜਾਏਗਾ ਤੇ ਇਸ ਲਈ ਅਸੀਂ ਬਾਬਾ ਸਾਹਿਬ ਜਯੰਤੀ ਦੇ ਮੌਕੇ ਕੀਤਾ।
ਅੱਜ ਭੀਮ ਰਾਓ ਰਾਮ ਜੀ ਅੰਬੇਦਕਰ ਬਾਬਾ ਸਾਹਿਬ ਜੀ, ਉਹਨਾਂ ਦੀ ਅੱਜ 133ਵੀਂ ਜਯੰਤੀ ਜਿਹੜੀ ਹੈ ਮਨਾਈ ਜਾ ਰਹੀ। 1891 ਵਿੱਚ ਜਨਮ ਹੋਇਆ ਸੀ ਉਹਨਾਂ ਦਾ। ਤੇ ਮੈਂ ਸਾਡੇ ਵੀਰ ਸੁਖਵਿੰਦਰ ਸਿੰਘ ਸੁੱਖੀ ਤੇ ਹੋਰ ਸਾਰੇ ਜਿੰਨੇ ਵੀ ਉਹਨਾਂ ਦੇ ਨਾਲ ਸਹਿਯੋਗੀ ਨੇ, ਜਿੰਨੀ ਵੀ ਮੈਨੇਜਮੈਂਟ ਹੈ, ਅੱਜ ਉਹਨਾਂ ਨੇ ਰਾਜਪੁਰੇ ਆਈਟੀਆਈ ਚੌਂਕ, ਬਾਬਾ ਸਾਹਿਬ ਚੌਂਕ ਜਿਹੜਾ ਹੈ, ਉੱਥੇ ਉਹਨਾਂ ਨੇ ਇਹ ਜਨਮ ਦਿਨ ਮਨਾਇਆ ਹੈ। ਮੈਂ ਸਭ ਨੂੰ ਵਧਾਈ ਦਿੰਦਾ। ਤੇ ਬਾਬਾ ਸਾਹਿਬ ਉਹ ਸਮਾਜ ਦੇ ਇੱਕ ਚਿੰਤਕ ਆਗੂ ਸੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮਜ਼ਦੂਰਾਂ ਤੇ ਕਿਸਾਨਾਂ ਦੀ ਲੜਾਈ ਲੜੀ, ਜਿਨ੍ਹਾਂ ਨੇ ਭੈਣਾਂ ਦੀ ਲੜਾਈ ਲੜੀ, ਔਰਤਾਂ ਦੀ ਲੜਾਈ ਲੜੀ, ਔਰ ਜਿਹੜੇ ਬੜੇ ਵੱਡੇ ਅਰਥ ਸ਼ਾਸਤਰੀ ਸੀ ਔਰ ਇਸ ਦੇਸ਼ ਦੇ ਜਦੋਂ ਆਜ਼ਾਦ ਹੋਇਆ, ਪਹਿਲੇ ਕਾਨੂੰਨ ਦੇ ਮੰਤਰੀ ਵੀ ਜਿਹੜੇ ਨੇ ਉਹ ਬਾਬਾ ਸਾਹਿਬ ਰਹੇ ਨੇ। ਸੋ ਉਹਨਾਂ ਦੇ ਬੜੀ ਵੱਡੀ ਦੇਣ ਹੈ ਸਾਡੇ ਸਮਾਜ ਨੂੰ ਤੇ ਮੈਂ ਅੱਜ ਸਾਰੇ ਭਾਈਚਾਰੇ ਨੂੰ, ਸਮਾਜ ਨੂੰ ਮੈਂ ਵਧਾਈ ਦਿੰਦਾ ਤੇ ਮੈਨੂੰ ਬੜੀ ਖੁਸ਼ੀ ਹੋਈ ਆ। ਮੈਨੂੰ ਇਹ ਤੋਹਫਾ ਜਿਹੜਾ ਹੈ ਇੱਕ ਫੁੱਲਾਂ ਵਾਲਾ ਜਿਹੜਾ ਇਹ ਬੂਟਾ ਮੈਨੂੰ ਦਿੱਤਾ ਹੈ ਤੇ ਮੈਂ ਵਾਅਦਾ ਕੀਤਾ ਹੈ ਸਾਰਿਆਂ ਨਾਲ ਵੀ ਇਹ ਜਿੰਨੀ ਦੇਰ, ਚਲੋ ਬਾਕੀ ਬੰਦੇ ਦੀ ਵੀ ਉਮਰ ਹੈ, ਪੌਦਿਆਂ ਦੀ ਵੀ ਉਮਰ ਹੈ, ਪਰ ਮੈਂ ਜਿੰਨੀ ਦੇਰ ਮੇਰੇ ਸਵਾਸ ਨੇ ਮੈਂ ਬੂਟਾ ਨਹੀਂ ਸੁੱਕਣ ਦਿੰਦਾ। ਇਹ ਬੂਟਾ ਨਹੀਂ ਮੈਂ ਸੁੱਕਣ ਦਿੰਦਾ। ਮੈਂ ਬਾਕੀ ਅੱਗੇ ਦੀ ਉਮਰ ਹੈ, ਪਰ ਮੈਂ ਇਹਨੂੰ ਸਦਾ ਇਹਨੂੰ ਜਦੋਂ ਪਾਣੀ ਪਾਵਾਂ ਕਰਾਂਗਾ ਤੇ ਮੈਨੂੰ ਇਹ ਬਾਬਾ ਸਾਹਿਬ ਦੀ ਯਾਦ ਦਵਾਇਆ ਕਰੇਗਾ। ਧੰਨਵਾਦ, ਵਾਹਿਗੁਰੂ।
ਜਦੋਂ ਕਦੀ ਸਮਾਜ ਲਈ ਜਦੋਂ ਕਦੀ ਭੀੜ ਪੈਂਦੀ ਹੈ ਤੇ ਮੈਂ ਸਭ ਤੋਂ ਪਹਿਲਾਂ ਜੇ ਕਿਸੇ ਨੂੰ ਫੋਨ ਕਰਦਾ, ਮੇਰੇ ਵੱਡੇ ਵੀਰ ਬਲਜਿੰਦਰ ਸਿੰਘ ਪਰਵਾਨਾ ਜੀ ਹੈ, ਜਿਨ੍ਹਾਂ ਨੂੰ ਫੋਨ ਮਾਰਦਾ। ਤੇ ਜਦ ਜਦ ਅਸੀਂ ਬਾਬਾ ਸਾਹਿਬ ਅੰਬੇਦਕਰ ਜੀ ਦੀ ਲੜਾਈ ਲੜੀ ਹੈ ਤੇ ਉਹ ਸ਼ਖਸ ਨੇ ਜਿਨ੍ਹਾਂ ਦੇ ਨੰਗੇ ਚਿੱਟੇ ਹੋ ਕੇ ਸਾਨੂੰ ਕਹੇ ਕਿ ਪ੍ਰਧਾਨ ਜੀ, ਤੁਹਾਡੇ ਪਿੱਛੇ, ਬਾਬਾ ਸਾਹਿਬ ਪਿੱਛੇ ਅਗਰ ਕੇਸ ਵੀ ਪਾਉਣੇ ਪਏ, ਸਮਾਜ ਦੇ ਨਾਲ ਖੜ ਕੇ ਡਟ ਕੇ ਕੇਸ ਵੀ ਪਾਵਾਂਗੇ। ਤੇ ਇੱਕ ਵਾਰ ਦੁਬਾਰਾ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ।